ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਸ਼ਹਿਰਾ ਲਵਾ ਕੇ ਅਸੀਂ ਤੇਰਾ ਚੈੱਕ ਕਰਨਾ।
ਕੋਈ ਨਹੀਂ, ਤੁਸੀਂ ਤੁਸੀਂ ਸਾਡੇ ਬੰਦੇ ਨੂੰ ਕਹਿ ਦੋ ਤੇਰੀ ਪੱਗ ਲਾਹ ਦੇਣੀ ਹੈ।
ਅੱਛਾ ਬਾਬਾ ਜੀ, ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇਵੇ ਪੱਗ ਲਾਹਣੀ ਆ।
ਨਹੀਂ ਨਹੀਂ ਨਹੀਂ, ਮੇਰੇ ਬੰਦੇ ਨੂੰ ਕਹੋ ਕਿੱਥੇ ਗੁਰਨਾਮ ਸਿੰਘ? ਅਸੀਂ ਇਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ, ਸਾਡੀ ਪੱਗ ਪੱਗ ਨਹੀਂ।
ਬਾਬਾ ਜੀ ਸਾਡੇ ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਆਂਦੇ ਸਰ ਲਾ ਦਿਓ, ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ।
ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਗਾਲ ਕੱਢ ਦੇ।
ਨਹੀਂ ਨਹੀਂ ਨਹੀਂ, ਤੁਹਾਡੀ ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਬਾਬਾ ਜੀ ਤੁਸੀਂ ਮੇਰੀ ਨਹੀਂ ਨਾ ਲੈਣੀ।
ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ।
ਬਾਬਾ ਜੀ, ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ, ਸਾਡੇ ਵੀ ਕੋਈ ਬਾਬਾ ਜੀ ਤੁਹਾਡਾ ਅਸੀਂ ਕੰਟਰੋਲ 'ਚ ਆ।
ਹਾਂ, ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ। ਬਿਲਕੁਲ ਨਹੀਂ, ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਕੋਈ ਚਲੋ ਬਾਬਾ ਜੀ ਠੀਕ ਆ, ਅਸੀਂ ਤੁਹਾਡੇ ਧਮਕੀ ਨਹੀਂ ਦੇਣ ਆਏ।
ਹਾਂ, ਐਦਾਂ ਧਮਕੀ ਨਹੀਂ ਦੇ ਸਕਦੇ ਤੁਸੀਂ, ਡਰਾ ਨਹੀਂ ਸਕਦੇ ਮੈਨੂੰ।
ਆਜੋ ਬਾਬਾ ਜੀ, ਚਲੋ ਛੱਡੋ ਆਪਾਂ ਬਾਬਾ ਜੀ ਐਸਐਚਓ ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ ਚਲੀਏ ਯਾਰ।
ਹਾਂ, ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ ਸੌ ਵਾਰੀ ਸੁਣਦਾ ਤੁਹਾਨੂੰ।
ਬਾਬਾ ਜੀ ਨਿਮਰਤਾ ਨਾਲ ਫੋਨ ਕੀਤੀ ਬਾਬਾ ਜੀ, ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ ਆ ਬਾਬਾ ਜੀ, ਬਹੁਤ ਨਿਮਰਤਾ ਦਿਖਾਤੀ ਬਾਬਾ ਜੀ, ਆਜੋ।
ਨਹੀਂ, ਤੁਸੀਂ ਗੱਲ ਕੀਤੀ, ਮਹਾਰਾਜ ਤੁਸੀਂ। ਮੈਂ ਕਿਹਾ ਤੁਸੀਂ ਸੌ ਵਾਰੀ ਮੇਰੇ ਹੱਥ ਜੁੜੇ, ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਉਦਾਂ ਨਹੀਂ ਚੱਲਣਾ।
ਨਹੀਂ ਅਸੀਂ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਆ ਕੇ ਬੜੀ ਨਿਮਰਤਾ ਨਾਲ ਗੱਲ ਕੀਤੀ।
ਹਾਂ, ਮੈਂ ਗਲਤ ਨਹੀਂ ਬੋਲਿਆ, ਇੱਕ ਸ਼ਬਦ ਵੀ ਨਹੀਂ ਗਲਤ ਬੋਲਿਆ ਮੈਂ।
ਮੈਂ ਕਿਹਾ ਲਾਈਵ ਹੋ ਰਿਹਾ, ਤੁਸੀਂ ਸਾਨੂੰ ਨਿਮਰਤਾ ਦੱਸੋ।
ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ, ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ
ਲਾਈਵ ਵੀਰੇ।
ਬਾਬਾ ਜੀ ਕੋਈ ਗੱਲ ਨਹੀਂ,
ਸਰਦਾਰਾਂ ਦਾ ਹੀ ਮੁੰਡਾ ਵਾਂ।
ਅਸੀਂ
ਅਸੀਂ ਨਹੀਂ।
ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ।
ਹਾਂਜੀ
ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਆ। ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛਣੀ, ਸਾਡੇ ਬੰਦੇ ਨੂੰ ਉੱਤਰਦੇ ਸਰ ਕਹਿਤਾ ਭੈਣ ਚੋਦੋ ਤੁਸੀਂ ਗੰਦ ਪਾਇਆ।
ਇਹ ਮੈਂ ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ, ਚੌਦਾਂ ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ ਹੈ।
ਬਾਬਾ ਜੀ ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਸ਼ਹਿਰੇ ਕਾਹਤੋਂ ਲਵਾਓ ਤੁਸੀਂ?
ਮੈਂ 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 ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ।
ਹਾਂਜੀ
ਕਿਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋਲ, ਕਸ਼ਹਿਰਾ ਲਵਾਇਆ ਤੁਹਾਡਾ?
ਅੱਛਾ ਬਾਬਾ ਜੀ ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕੀਤੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ ਸਾਡੇ ਬੰਦੇ ਨੂੰ, ਮਾਰ ਦਿਓ।
ਹਾਂ, ਕਿ ਦਿਖਾਓ ਦਿਖਾਓ। ਹਾਂ, ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਨਾ ਐਦਾਂ
ਬਾਬਾ ਜੀ, ਬਾਬਾ ਜੀ ਤੁਸੀਂ ਫੋਨ ਤੇ ਗੱਲ
ਕੋਈ ਗੱਲ ਨਹੀਂ
ਨਾ, ਬਿਲਕੁਲ ਨਹੀਂ,
ਕੀਤੀ ਬਾਬਾ
ਬਾਦਸ਼ਾਹ,
ਬਿਲਕੁਲ ਨਹੀਂ।
ਜੀ, ਇਹ ਕੋਈ ਲੀਗਲ
ਕੋਈ ਗੱਲ ਨਹੀਂ,
ਇਹ ਤੁਸੀਂ ਮੇਰੇ ਤੇ ਆਣ ਕੇ ਐਦਾਂ ਪ੍ਰੈਸ਼ਰ ਨਹੀਂ ਬਣਾ ਸਕਦੇ
ਅਸੀਂ ਬਾਬਾ ਜੀ ਕੋਈ ਪ੍ਰੈਸ਼ਰ ਨਹੀਂ
ਪ੍ਰੈਸ਼ਰ ਕੋਈ ਨਹੀਂ
ਪਲੀਜ਼।
ਅਸੀਂ
ਹਾਂ
ਬਣਾਉਂਦੇ ਤੁਸੀਂ।
ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਨਹੀਂ।
ਹਾਂ, ਤੁਸੀਂ ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਨੋ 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 ਨੋ।
ਨਹੀਂ ਬਾਬਾ ਜੀ ਤੁਹਾਨੂੰ ਗੁੱਸਾ ਚੌਂਕਾਂ ਦਾ ਆ, ਤੁਹਾਨੂੰ ਗੁੱਸਾ ਇਹਨਾਂ ਨੂੰ ਚੌਕਾਂ ਪਿੰਡ ਦਾ ਗੁੱਸਾ ਆ, ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ ਉੱਪਰ ਗੱਲ ਨਾ ਕਰੋ।
ਮੈਂ ਕੋਈ ਚੌਕਾ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਬਾਬਾ ਜੀ ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡੇ ਬਾਣੇ ਦੇਖ ਕੇ ਆ ਰਿਹਾ।
ਹਾਂ ਹਾਂ, ਨੋ, ਤੁਹਾਡੇ ਬਾਣੇ ਦੇਖ ਕੇ ਨਹੀਂ, ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ।
ਬਾਬਾ ਜੀ ਨਹੀਂ, ਬਾਬਾ ਜੀ, ਬਾਬਾ ਜੀ ਨਹੀਂ, ਨਹੀਂ
ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ,
ਵੀਰ ਪਾਏ ਹੁੰਦੇ ਨੇ, ਆਹ ਗੱਲ
ਜੇ ਬਾਬਾ ਜੀ
ਮੇਰੇ ਮਹਾਰਾਜ
ਨਹੀਂ ਕਰਨੀ,
ਪਾਏ
ਮੇਰੇ ਘਰ ਦੇ ਵਿੱਚ
ਆਹ
ਹੁੰਦੇ ਤੁਸੀਂ
ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ, ਮੇਰੇ ਘਰ ਦੇ ਵਿੱਚ ਮਹਾਰਾਜ ਦਾ
ਗੱਲ ਨਹੀਂ ਕਰਨੀ ਮੇਰਾ ਵੀਰ,
ਨਹੀਂ ਬਾਬਾ ਜੀ ਇਹ ਕੋਈ ਗੱਲ
ਪ੍ਰਕਾਸ਼ ਹੈ।
ਇਹ
ਇਹ ਕੋਈ ਗੱਲ ਥੋੜੀ ਆ
ਤੁਸੀਂ
ਗੱਲ ਗਲਤ ਹੈ ਵੀਰ।
ਕਿ ਤੁਸੀਂ ਪੰਦਰਾਂ ਬੰਦੇ ਆਣ ਕੇ ਤੇ ਮੈਨੂੰ
ਬਾਬਾ ਜੀ
ਨਹੀਂ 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 ਨਹੀਂ,
ਕਹੋਗੇ ਕਿ ਤੇਰੀ ਪੱਗ ਲਾਹ ਦੇਣੀ।
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਬਾਬਾ ਜੀ ਕਿਉਂ ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਪਾਇਆ ਬਾਣਿਆਂ 'ਚ।
ਮੈਂ ਪੱਗ ਕਿੱਦਾਂ ਲਾਹ ਸਕਦੇ ਤੁਸੀਂ? ਹਾਂ, ਦੇ ਨੋ ਨੋ, ਐਦਾਂ ਨਹੀਂ ਹੋਇਆ, ਐਦਾਂ ਨਹੀਂ ਹੋਇਆ।
ਬਾਬਾ ਜੀ ਅਸੀਂ ਵੀ ਨਹੀਂ ਤੁਹਾਡੀ ਮੰਨਣੀ, ਕਿਉਂ ਨਹੀਂ ਏਦਾਂ ਹੋਇਆ?
ਨਾ ਮੰਨੋ ਤੁਸੀਂ, ਮੈਂ ਮਨਾਉਣ ਨਹੀਂ ਲੱਗਾ ਤੁਹਾਨੂੰ, ਮੈਂ ਮਨਾਉਣ ਨਹੀਂ ਲੱਗਾ ਤੁਹਾਨੂੰ।
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਵੀ ਚਲੋ ਬਾਬਾ ਜੀ ਨਾ ਮਨਾਓ, ਆ ਜਾਓ ਚਲੀਏ, ਅਸੀਂ ਵੀ ਨਹੀਂ ਮਨਾਉਣਾ।
ਓਕੇ।
ਬਸ ਠੀਕ ਹੈ।